ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਤੂੜੀ ਦੇ ਰੇਟਾਂ ਬਾਰੇ ਗੱਲ ਕਰਨੀ ਆ। ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਤੂੜੀ ਦੇ ਰੇਟ ਕੀ ਚੱਲ ਰਹੇ ਆ ਤੇ ਜਿਹੜੇ ਕਿਸਾਨ ਸਸਤੀ ਤੂੜੀ ਵੇਚ ਰਹੇ ਆ ਤੇ ਉਹ ਅਜੇ ਤੂੜੀ ਨਾ ਵੇਚਣ, ਡਬਲ ਪੈਸੇ ਕਮਾਉਣ ਦਾ ਕਿਵੇਂ ਵਧੀਆ ਮੌਕਾ, ਸਸਤੀ ਤੂੜੀ ਨਾ ਵੇਚੋ। ਹੁਣ ਇਸ ਟਾਈਮ ਤੇ ਤੂੜੀ ਦੇ ਕੀ ਰੇਟ ਆ ਤੇ ਭੁੰਗ ਵਾਲੇ ਵਪਾਰੀਆਂ ਤੋਂ ਤੁਸੀਂ ਜਿਹੜਾ ਮੂੰਹ ਮੰਗੇ ਜਿਹੜਾ ਰੇਟ ਤੁਹਾਨੂੰ ਦੇਣਗੇ, ਸੋ ਪੂਰੀ ਗੱਲਬਾਤ ਕਰਦੇ ਆ। ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਪੇਜ ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਤਾਂ ਤੁਸੀਂ ਕਿਸਾਨ ਭਰਾਵੋ ਕਿਹੜੇ ਏਰੀਏ 'ਚੋਂ ਆਪਣੀ ਵੀਡੀਓ ਦੇਖ ਰਹੇ ਜੇ, ਆਪਣੇ ਪਿੰਡ ਜਾਂ ਸ਼ਹਿਰ ਦੇ ਵਿੱਚ ਤੁਹਾਡੇ ਤੂੜੀ ਦਾ ਰੇਟ ਕੀ ਚੱਲ ਰਿਹਾ, ਅੰਦਰ ਵਾਲੀ ਤੂੜੀ ਦਾ ਰੇਟ ਕੀ ਹੈ ਤੇ ਬਾਹਰ ਵਾਲੀ ਤੂੜੀ ਦਾ ਰੇਟ ਕੀ ਚੱਲ ਰਿਹਾ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਤੇ ਜੇਕਰ ਕਿਸੇ ਕਿਸਾਨ ਵੀਰ ਨੇ ਤੂੜੀ ਵੇਚਣੀ ਜਾਂ ਖਰੀਦਣੀ ਆ, ਉਹ ਏਰੀਏ ਦੇ ਹਿਸਾਬ ਨਾਲ ਜਿਹੜੀ ਆਸਾਨੀ ਨਾਲ ਤੂੜੀ ਵੇਚ ਸਕਦਾ, ਕਿਉਂਕਿ ਤੁਹਾਡੇ ਕਮੈਂਟਾਂ ਦੇ ਨਾਲ ਆਸਾਨੀ ਨਾਲ ਪਤਾ ਲੱਗ ਜਾਂਦਾ। ਜਿਹੜੇ ਵੀਰਾਂ ਨੂੰ ਨਹੀਂ ਜਾਣਕਾਰੀ ਹੁੰਦੀ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਸ ਏਰੀਏ 'ਚ ਆਹ ਰੇਟ ਚੱਲ ਰਿਹਾ ਤੇ ਉਹ ਹਿਸਾਬ ਨਾਲ ਜਿਹੜੀ ਤੂੜੀ ਵੇਚ ਸਕਦਾ। ਸੋ ਹੁਣ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਤਾਂ ਕਿਸਾਨ ਭਰਾਵੋ, ਅੰਦਰ ਵਾਲੀ ਤੂੜੀ ਤੇ ਬਾਹਰ ਵਾਲੀ ਤੂੜੀ ਦੇ ਰੇਟ ਦੇ ਵਿੱਚ ਵੀ ਕਾਫੀ ਆਪਾਂ ਨੂੰ ਅੰਤਰ ਜਿਹੜਾ ਦੇਖਣ ਨੂੰ ਮਿਲ ਜਾਂਦਾ। 50 ਤੋਂ ਲੈ ਕੇ 80-90 ਰੁਪਏ ਤੱਕ ਜਿਹੜਾ ਰੇਟ ਦੇਖਣ ਨੂੰ ਫਰਕ ਦੇਖਣ ਨੂੰ ਮਿਲਦਾ। ਉਹ ਫਰਕ ਕਿਉਂ ਦੇਖਣ ਨੂੰ ਮਿਲਦਾ? ਕਿਉਂਕਿ ਇਹ ਮੰਨਿਆ ਜਾਂਦਾ ਬਈ ਜਿਹੜੀ ਬਾਹਰ ਵਾਲੀ ਤੂੜੀ ਆ ਉਹਦੀ ਕੁਆਲਿਟੀ ਜਿਹੜੀ ਡਾਊਨ ਹੋ ਜਾਂਦੀ ਤੇ ਜਿਹੜੀ ਅੰਦਰ ਵਾਲੀ ਤੂੜੀ ਉਹਦੀ ਕੁਆਲਿਟੀ ਚੰਗੀ ਰਹਿੰਦੀ ਆ। ਹਾਂ, ਇਹ ਜ਼ਰੂਰ ਹੈ ਕਿ ਅੰਦਰ ਵਾਲੀ ਜਿਹੜੀ ਛੱਤ ਥੱਲੇ ਤੂੜੀ, ਸ਼ੈੱਡ ਥੱਲੇ ਜਾਂ ਬਰਾਂਡੇ ਦੇ ਵਿੱਚ ਪਾਈ ਆ, ਉਹਨੂੰ ਨਾ ਸਿੱਲ ਜਾਣੀ ਆ, ਨਾ ਉਹਦੇ 'ਤੇ ਮੀਂਹ ਪੈਣਾ, ਉਹਦੀ ਕੁਆਲਿਟੀ ਜਿਹੜੀ ਚੰਗੀ ਰਹਿੰਦੀ ਹੈ, ਜਿੱਦਾਂ ਦੀ ਆਪਾਂ ਬਣਾਉਣੀ ਉੱਦਾਂ ਦੀ ਉੱਦਾਂ ਹੀ ਰਹਿੰਦੀ ਆ। ਪਰ ਜਿਹੜੀ ਬਾਹਰ ਆਪਾਂ ਤੂੜੀ ਲਿੰਬਦੇ ਆ ਮਿੱਟੀ ਪਾ ਕੇ ਜਾਂ ਫਿਰ ਆਪਾਂ ਲਿਫਾਫਾ ਪਾ ਕੇ ਜਾਂ ਤੱਪੜ ਪਾ ਕੇ, ਕਿਸੇ ਤਰੀਕੇ ਆਪਾਂ ਜਿਹੜੀ ਬਾਹਰ ਤੂੜੀ ਸਾਂਭਦੇ ਆ, ਉਹਦੀ ਕਿਤੇ ਨਾ ਕਿਤੇ ਕੁਆਲਿਟੀ ਜਿਹੜੀ ਡਾਊਨ ਹੋ ਜਾਂਦੀ ਆ। ਜੇਕਰ ਜ਼ਿਆਦਾ ਮੀਂਹ ਪੈ ਜਾਣ ਤਾਂ ਜਿਹੜੇ ਕਿਸਾਨ ਵੀਰ ਕਈ ਤਾਂ ਬਹੁਤ ਚੰਗੇ ਤਰੀਕੇ ਨਾਲ ਸਾਂਭ ਲੈਂਦੇ, ਉਹ ਕੁਆਲਿਟੀ ਜਿਹੜੀ ਵਧੀਆ ਰੱਖ ਲੈਂਦੇ ਆ। ਪਰ ਜੇਕਰ ਆਪਣੇ ਤੂੜੀ ਨਹੀਂ ਸਾਂਭੀ ਜਾਂਦੀ, ਉਹਦੀ ਕੁਆਲਿਟੀ ਡਾਊਨ ਹੋ ਜਾਂਦੀ ਤੇ ਅੱਗੇ ਜਾ ਕੇ ਜਦੋਂ ਆਪਾਂ ਵੇਚਦੇ ਹਾਂ, ਉਹਦਾ ਆਪਾਂ ਰੇਟ ਵੀ ਘੱਟ ਦੇਖਣ ਨੂੰ ਮਿਲਦਾ। ਤਾਂ ਇੱਥੇ ਜਿਹੜੀ ਬਾਹਰ ਵਾਲੀ ਤੂੜੀ, ਇੱਥੇ ਕਿਸਾਨ ਵੀਰਾਂ ਦੀ ਕਈ ਬਹੁਤੇ ਕਿਸਾਨ ਵੀਰਾਂ ਦੀ ਲੁੱਟ ਵੀ ਹੁੰਦੀ ਆ। ਲੁੱਟ ਕਿਉਂ ਹੁੰਦੀ ਕਿ ਵੀ ਆਪਣੇ ਤੋਂ ਰੇਟ ਤਾਂ ਬਾਹਰ ਵਾਲੀ ਤੂੜੀ ਕਹਿ ਕੇ ਸਸਤਾ ਹੀ ਲਈ ਜਾਂਦੀ ਆ, ਪਰ ਜਦੋਂ ਤੂੜੀ ਲੱਦਣ ਆਉਂਦੇ ਆ, ਗੱਡੀ ਦੇ ਵਿੱਚ ਪਾਉਂਦੇ ਆ, ਤਾਂ ਉਦੋਂ ਕੀ ਕਰਦੇ ਵੀ ਜਿਹੜੀ ਚੰਗੀ ਚੰਗੀ ਤੂੜੀ ਉਹ ਭਰ ਲੈਂਦੇ, ਜਿਹੜੀ ਮਾੜੀ ਤੂੜੀ ਹੁੰਦੀ ਉਹਨੂੰ ਸਾਈਡ 'ਤੇ ਰੱਖ ਦਿੰਦੇ ਆ। ਤਾਂ ਰੇਟ ਵੀ ਘੱਟ ਲਿਆ ਜਾਂਦਾ ਤੇ ਤੂੜੀ ਵੀ ਜਿਹੜੀ ਉਹ ਕਿਸਾਨ ਵੀਰਾਂ ਦੀ 2 ਤੋਂ 4 ਟਰਾਲੀਆਂ ਜਿਹੜੀਆਂ ਖਰਾਬ ਕਰਕੇ ਤੇ ਵਪਾਰੀ ਚਲੇ ਜਾਂਦੇ ਆ। ਇਸ ਚੀਜ਼ 'ਤੇ ਵੀ ਆਪਾਂ ਨੂੰ ਧਿਆਨ ਦੇਣ ਦੀ ਲੋੜ। ਜੇਕਰ ਆਪਣੇ ਤੋਂ ਰੇਟ ਉਹ ਘੱਟ ਲੈ ਰਹੇ ਤਾਂ ਉਹਨਾਂ ਨੂੰ ਕਹਿਣਾ ਵੀ ਜਿਹੜੀ ਜਿੰਨੀ ਵੀ ਤੂੜੀ ਆ A ਤੋਂ Z ਇੱਕ ਬੰਨਿਓ ਚੱਕਣੀ, ਸਾਰੀ ਦੀ ਸਾਰੀ ਚੁਕਾਉਣੀ, ਮੈਂ ਕੋਈ ਛੱਡਣ ਨਹੀਂ ਦੇਣੀ। ਤਾਂ ਇੱਥੇ ਵੀ ਕਿਸਾਨ ਵੀਰਾਂ ਬਹੁਤ ਜ਼ਿਆਦਾ ਜਿਹੜੀ ਠੱਗੀ ਹੁੰਦੀ ਹੈ ਕਿ ਬਹੁਤ ਜ਼ਿਆਦਾ ਤੂੜੀ ਥੱਲੇ ਛੱਡ ਜਾਂਦੇ ਆ ਤੇ ਚੰਗੀ ਚੰਗੀ ਤੂੜੀ ਪਾ ਲੈਂਦੇ। ਜਦੋਂ ਰੇਟ ਹੀ ਆਪਾਂ ਨੂੰ ਘੱਟ ਦੇ ਰਿਹਾ, ਉਹ ਬਾਹਰਲੀ ਤੂੜੀ ਦਾ ਰੇਟ ਦੇ ਰਿਹਾ, ਤੇ ਫਿਰ ਆਪਾਂ ਉਹਨੂੰ ਛੱਡਣ ਕਿਉਂ ਦੇਈਏ? ਪੂਰੀ ਦੀ ਪੂਰੀ ਆਪਾਂ ਨੂੰ ਤੂੜੀ ਜਿਹੜੀ ਚੁਕਾਉਣੀ ਚਾਹੀਦੀ ਆ। ਸੋ ਅਗਲੇ ਨੰਬਰ 'ਤੇ ਕਿਸਾਨ ਭਰਾਵੋ, ਜਿਵੇਂ ਤੂੜੀ ਦੇ ਰੇਟ ਹੁਣ ਵਧਣ ਦਾ ਕਾਰਨ, ਇੱਕਦਮ ਹੀ ਤੂੜੀ ਦੇ ਰੇਟ ਵਧਣ ਦਾ ਕਾਰਨ ਕੀ ਆ? ਤਾਂ ਕਿਸਾਨ ਭਰਾਵੋ, ਕਾਰਨ ਹੈ ਵੀ ਜਿਵੇਂ ਹਰਾ ਚਾਰਾ, ਹਰਾ ਚਾਰਾ ਹੁਣ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਆ ਜਿਹੜੇ ਅਗਲੇ 1-2 ਮਹੀਨਿਆਂ ਤੱਕ ਜਿਹੜਾ ਹਰੇ ਚਾਰੇ ਦੀ ਬਹੁਤ ਜ਼ਿਆਦਾ ਕਮੀ ਰਹਿਣੀ ਆ, ਇਹਦੇ ਕਰਕੇ ਵੀ ਜਿਹੜਾ ਇਹਨਾਂ ਦਿਨਾਂ 'ਚ ਵੀ ਹੁਣ ਹਰੇ ਚਾਰੇ ਦੀ ਕਮੀ ਆ, ਉਹਦੇ ਕਰਕੇ ਵੀ ਤੂੜੀ ਦੇ ਰੇਟ ਵੱਧ ਰਹੇ ਆ। ਉਹਦੇ ਨਾਲ ਨਾਲ ਜਿਹੜਾ ਮੀਂਹ ਪੈ ਰਹੇ ਆ, ਮੀਂਹ ਪਿਛਲੇ ਦਿਨਾਂ 'ਚ ਬਾਰਿਸ਼ਾਂ ਜਿਹੜਾ ਹੁਣ ਵੀ ਪੈ ਰਹੇ ਬਾਹਰਲੀਆਂ ਸਟੇਟਾਂ ਜਾਂ ਪੰਜਾਬ ਦੇ ਵਿੱਚ, ਉਹਦੇ ਕਰਕੇ ਬਹੁਤ ਜ਼ਿਆਦਾ ਵੱਡੀ ਮਾਤਰਾ ਜਿਹੜੀ ਤੂੜੀ ਉਹ ਖਰਾਬ ਹੋ ਚੁੱਕੀ ਆ। ਅਤੇ ਤੀਜੇ ਨੰਬਰ 'ਤੇ ਜਿਹੜਾ ਪਹਿਲਾਂ ਤੂੜੀ ਦਾ ਰੇਟ ਘੱਟ ਰਿਹਾ ਸੀ, ਉਹਦਾ ਉਹ ਵੀ ਕਾਰਨ ਇਹ ਸੀ ਵੀ ਜਿਹੜਾ ਰਾਜਸਥਾਨ ਦੇ ਵਿੱਚ ਸਰ੍ਹੋਂ ਬੀਜੀ ਜਾਂਦੀ ਜਾਂ ਸਰ੍ਹੋਂ ਦੇ ਭੋਅ ਦੀ ਤੂੜੀ ਜਿਹੜੀ ਹੋਰ ਸਟੇਟਾਂ 'ਚ ਵੀ ਬਣ ਜਾਂਦੀ ਆ, ਉਹਦੇ ਕਰਕੇ ਵੀ ਤੂੜੀ ਦੀ ਜਿਹੜੀ ਮੰਗ ਘੱਟ ਸੀ, ਕਿਉਂਕਿ ਜਦੋਂ ਮੰਗ ਵੱਧਦੀ ਉਦੋਂ ਹੀ ਜਿਹੜੇ ਪਿੰਡਾਂ ਦੇ ਵਿੱਚੋਂ ਭੁੰਗਾਂ ਵਾਲੇ ਜਿਹੜੇ ਵੀਰ ਲੈਣ ਆਉਂਦੇ ਆ। ਤਾਂ ਜਦੋਂ ਇਹ ਪਿੰਡਾਂ ਵੱਲ ਨੂੰ ਆਉਂਦੇ ਆ ਤਾਂ ਉਦੋਂ ਆਪਾਂ ਨੂੰ ਸਮਝ ਲੈਣਾ ਚਾਹੀਦਾ ਵੀ ਤੂੜੀ ਦੇ ਜਿਹੜੇ ਚੰਗੇ ਰੇਟ ਹੋਰ ਜਾਣੀ ਕਿ ਚੰਗੇ ਰੇਟ ਹੋ ਗਏ ਆ ਜਾਂ ਆਉਣ ਵਾਲੇ ਦਿਨ ਹੋਰ ਵਧਣਗੇ ਰੇਟ, ਕਿਉਂਕਿ ਕਈ ਕਿਸਾਨ ਅਜੇ ਵੀ 200 ਜਾਂ 250 ਨੂੰ ਤੂੜੀ ਵੇਚੀ ਜਾ ਰਹੇ ਆ। ਤਾਂ ਕਿਸਾਨ ਭਰਾਵੋ, ਹੁਣ ਤੁਹਾਡੀ ਜਾਣਕਾਰੀ ਵਾਸਤੇ ਆਪਾਂ ਦੱਸ ਦਿੰਦੇ ਹਾਂ। ਪਹਿਲੇ ਨੰਬਰ 'ਤੇ ਆਪਾਂ ਸ਼ਹਿਰਾਂ ਦੀ ਗੱਲ ਕਰਦੇ ਹਾਂ। ਸ਼ਹਿਰਾਂ ਦੇ ਵਿੱਚ ਕਿਸਾਨ ਭਰਾਵੋ ਜਿਹੜੀ ਤੂੜੀ ਆ ਉਹ ਲਗਭਗ 400 ਤੋਂ ਲੈ ਕੇ ਵੱਡੇ ਸ਼ਹਿਰਾਂ ਤੱਕ ਜਿਹੜੀ 475, 500, 525 ਤੱਕ ਵੀ ਜਿਹੜੀ ਜਾ ਚੁੱਕੀ ਆ। ਅਤੇ ਹੋ ਸਕਦਾ ਕਈ ਜਗ੍ਹਾ 'ਤੇ ਤੂੜੀ ਦੀ ਕੁਆਲਿਟੀ ਅਤੇ ਉਹ 'ਤੇ ਵੀ ਡਿਪੈਂਡ ਕਰਦਾ ਰੇਟ ਘੱਟ ਤੁਹਾਨੂੰ ਦੇਖਣ ਨੂੰ ਮਿਲਦਾ। ਕਈ ਕਿਸਾਨ ਵੀਰ ਮੈਸੇਜ ਕਰਦੇ ਆ ਵੀ ਸਾਡੇ ਦਾ ਰੇਟ ਇੰਨਾ ਚੱਲ ਰਿਹਾ, ਤੁਸੀਂ ਇੰਨਾ ਕਹਿ ਰਹੇ ਜੇ। ਕਿਸਾਨ ਭਰਾ, ਤੂੜੀ ਦੀ ਕੁਆਲਿਟੀ 'ਤੇ ਵੀ ਹੈ, ਜੇਕਰ ਕੁਆਲਿਟੀ ਚੰਗੀ ਤਾਂ ਰੇਟ ਚੰਗਾ ਮਿਲਦਾ। ਅਤੇ ਬਾਕੀ ਤੂੜੀ ਜੇਕਰ ਜ਼ਿਆਦਾ ਮੰਡੀਆਂ ਜਾਂਦੀ, ਜਦੋਂ ਆਪਣੇ ਕਿਸਾਨ ਜ਼ਿਆਦਾ ਮੰਡੀ 'ਚ ਇੱਕਦਮ ਲੈ ਜਾਂਦੇ ਤੂੜੀ ਟਰਾਲੀਆਂ ਭਰ ਭਰ ਕੇ, ਤਾਂ ਉਦੋਂ ਤੂੜੀ ਦਾ ਰੇਟ ਡਾਊਨ ਹੋ ਜਾਂਦਾ ਜਦੋਂ ਜ਼ਿਆਦਾ ਜਾਂਦੀ। ਜਦੋਂ ਘੱਟ ਟਰਾਲੀਆਂ ਲੈ ਕੇ ਜਾਂਦੇ ਆ, ਉਦੋਂ ਜਿਹੜਾ ਤੂੜੀ ਦਾ ਰੇਟ ਵੱਧ ਜਾਂਦਾ। ਇਹ ਵੀ ਕਾਫੀ ਜ਼ਿਆਦਾ 1-2 ਦਿਨਾਂ ਦੇ ਵਿੱਚ ਵੀ ਫਰਕ ਪੈ ਜਾਂਦਾ ਰੇਟ ਵਧਣ ਜਾਂ ਘਟਣ ਦਾ। ਸੋ ਕਿਸਾਨ ਭਰਾਵੋ, ਜਿਹੜੀ ਪਿੰਡਾਂ ਦੇ ਵਿੱਚ ਹੁਣ ਆਪਾਂ ਗੱਲ ਕਰਦੇ ਪਿੰਡਾਂ ਦੇ ਵਿੱਚ ਤੂੜੀ, ਤਾਂ ਕਿਸਾਨ ਪਿੰਡਾਂ ਦੇ ਵਿੱਚੋਂ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਤੁਹਾਨੂੰ ਮੂੰਹੋਂ ਮੰਗੇ ਰੇਟ, ਜੇਕਰ ਅੱਜ ਤੁਸੀਂ ਜਿਹੜੀ ਤੁਹਾਡੀ ਤੂੜੀ 225 ਨੂੰ ਜਾਂ 250 ਨੂੰ ਵਿਕ ਰਹੀ ਸੀ ਅਤੇ ਤੁਸੀਂ ਅੱਜ ਹੀ ਕਹਿ ਦਿੰਦੇ ਵੀ ਅਸੀਂ 250 ਨੂੰ ਵੇਚਣੀ, 350 ਨੂੰ ਵੇਚਣੀ ਆ, ਅਤੇ ਤੁਹਾਨੂੰ ਹੱਸ ਕੇ ਜਿਹੜਾ ਭੁੰਗ ਵਾਲੇ ਵੀਰ ਨੇ ਜਿਹੜਾ ਰੁਪਈਏ ਫੜਾ ਜਾਣੇ ਤੇ ਲੈ ਵੀ ਤੇਰੀ 350 ਨੂੰ ਚੱਕ ਲੈਂਦੇ, ਕਿਉਂਕਿ ਹੁਣ ਕਿਸਾਨ ਭਰਾ ਜਿਹੜਾ ਰੇਟ ਆ ਲਗਭਗ 340 ਤੋਂ ਲੈ ਕੇ 370 ਰੁਪਏ ਜਿਹੜਾ ਪਿੰਡਾਂ ਦੇ ਵਿੱਚ ਹੋ ਚੁੱਕਾ ਹੈ। ਇਹ ਪੱਕੀ ਜਾਣਕਾਰੀ, ਆਪਾਂ ਖੁਦ ਗੱਲ ਕੀਤੀ ਆ, ਆਪਣੇ ਗਵਾਂਢੀ ਵੀਰ ਨੇ ਜਿਹੜੀ ਤੂੜੀ ਵੇਚੀ ਆ ਤਾਂ 340 ਤੋਂ ਲੈ ਕੇ ਇੱਕ ਤੂੜੀ 340 ਵਿਕੀ ਅਤੇ ਇੱਕ 370 ਰੁਪਏ ਵਿਕੀ ਆ। ਕੁਆਲਿਟੀ ਦਾ ਥੋੜ੍ਹਾ ਜਿਹਾ ਫਰਕ ਸੀ, ਤਾਂ ਇੱਥੋਂ ਤੱਕ ਜਿਹੜਾ ਰੇਟ ਪਹੁੰਚ ਚੁੱਕਾ ਹੈ। ਤਾਂ ਇਹਦੋਂ ਸਸਤੀ ਜਿਹੜੀ ਤੂੜੀ ਨਾ ਵੇਚੋ, ਚੰਗੀ ਤਰ੍ਹਾਂ ਆਪਣੇ ਏਰੀਏ ਦੇ ਵਿੱਚ ਪਤਾ ਕਰਕੇ ਅਤੇ ਫਿਰ ਤੂੜੀ ਵੇਚਣ ਦੀ, ਤਾਂ ਕਿ ਜਿਹੜਾ ਤੁਸੀਂ ਖਰਚਾ ਕੀਤਾ ਤੁਹਾਨੂੰ ਜਿਹੜਾ ਉਹਦਾ ਫਾਇਦਾ ਮਿਲ ਸਕੇ। ਸੋ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਜਿਹੜਾ ਆਪਾਂ ਤੂੜੀ ਵੇਚਣੀ ਆ। ਤਾਂ ਜਿਹੜੇ ਕਿਸਾਨ ਵੀਰਾਂ ਨੇ ਆਉਣ ਵਾਲੇ, ਜੇਕਰ ਆਪਾਂ ਇਹ ਵੀ ਗੱਲ ਕੀਤੀ ਵੀ ਆਉਣ ਵਾਲੇ ਦਿਨਾਂ ਵਿੱਚ ਤੁਹਾਡੀ ਤੂੜੀ ਕਿੱਥੋਂ ਤੱਕ ਜਾ ਸਕਦੀ, ਕਿਉਂਕਿ ਆਪਾਂ ਵਪਾਰੀ ਵੀਰ ਨਾਲ ਗੱਲ ਕੀਤੀ ਆ ਵੀ ਉਹ ਕਹਿੰਦਾ ਵੀ ਜਿਹੜੀ ਤੂੜੀ ਆ ਵੈਸੇ ਤਾਂ ਜੂਆ ਹੁੰਦਾ, ਪਰ ਫਿਰ ਵੀ ਜਿਹੜਾ ਇਸ ਚੀਜ਼ ਦੇ ਵਿੱਚ ਫੀਲਡ ਦੇ ਵਿੱਚ ਹੋਵੇ ਉਹਨੂੰ ਆਉਣ ਵਾਲੇ ਦਿਨਾਂ ਦਾ ਪਤਾ ਹੁੰਦਾ ਵੀ ਤੂੜੀ ਕਿੱਥੋਂ ਤੱਕ ਜਾ ਸਕਦੀ, ਤੂੜੀ ਦੇ ਰੇਟ ਵਧਣਗੇ ਜਾਂ ਘਟਣਗੇ।
ਤਾਂ ਉਹਨਾਂ ਦੱਸਿਆ ਵੀ ਜਿਹੜੀ ਆਉਣ ਵਾਲੇ ਦਿਨਾਂ ਵਿੱਚ ਤੂੜੀ 1 ਜਾਂ 2 ਮਹੀਨਿਆਂ ਦੇ ਵਿੱਚ ਤੂੜੀ ਜਿਹੜੀ ਆ, ਇਹ ਤੂੜੀ 350 ਵਾਲੀ ਜਿਹੜੀ 340 ਜਾਂ 370 ਵੇਚ ਰਹੀ ਆ, ਇਹ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਵਿੱਚ ਤੂੜੀ ਜਿਹੜੀ 450, 475 ਤੱਕ ਜਾਣ ਦੀ ਜਿਹੜੀ ਸੰਭਾਵਨਾ ਹੈਗੀ, ਆਉਂਦਾ ਵੱਧ ਵੀ ਸਕਦੀ ਆ, 500 ਤੋਂ ਪਲੱਸ ਵੀ ਜਾ ਸਕਦੀ ਆ। ਪਰ ਇੱਥੇ ਇੱਕ ਆਪਾਂ ਨੂੰ ਲੱਗਦਾ ਵੀ ਉਹ ਕਹਿੰਦਾ ਵੀ ਇੱਥੇ ਇੱਕ ਜਿਹੜੀ ਤੂੜੀ ਅਗਲੇ 1 ਜਾਂ 2 ਮਹੀਨਿਆਂ ਦੇ ਵਿੱਚ ਜਾ ਸਕਦੀ ਆ। ਤਾਂ ਹੁਣ ਤੁਹਾਡੀ ਮਰਜ਼ੀ ਆ ਵੀ ਤੂੜੀ ਤੁਸੀਂ 340 ਜਾਂ 370 ਨੂੰ ਵੇਚਣੀ ਆ ਜਾਂ ਫਿਰ ਆਉਣ ਵਾਲੇ ਦਿਨ 'ਚ ਰੱਖਣੀ ਆ, ਕਿਉਂਕਿ ਤੂੜੀ ਦੇ ਰੇਟ ਵੱਧ ਵੀ ਸਕਦੇ, ਕਾਫੀ ਜ਼ਿਆਦਾ ਵੱਧ ਸਕਦੇ ਆ, ਕਿਉਂਕਿ ਡਿਮਾਂਡ ਤਾਂ ਵੱਧ ਵੱਧ ਰਹੀ ਆ, ਕਾਫੀ ਜ਼ਿਆਦਾ ਖਿੱਚ ਵੀ ਆ। ਹੋ ਸਕਦਾ ਕਿ ਇੱਕ ਹਫ਼ਤੇ 'ਚ ਹੀ ਤੂੜੀ ਦੇ ਰੇਟ ਕਾਫੀ ਜ਼ਿਆਦਾ ਵੱਧ ਜਾਣ। ਤਾਂ ਜਦੋਂ ਵੀ ਤੂੜੀ ਦੇ ਰੇਟ ਵੱਧਦੇ ਜਾਂ ਘਟਦੇ ਆ, ਤਾਂ ਤੁਹਾਡੇ ਤੱਕ ਜਾਣਕਾਰੀ ਜਿਹੜੀ ਫਿਰ ਦੁਬਾਰਾ ਤੋਂ ਆਪਾਂ ਜਿਹੜੀ ਵੀਡੀਓ ਪਾ ਕੇ ਪਹੁੰਚ ਜਾਵੇਗੀ। ਸੋ ਵੀਡੀਓ ਚੰਗੀ ਲੱਗੇ ਤਾਂ ਹੋਰ ਵੱਧ ਤੋਂ ਵੱਧ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰੋ, ਤਾਂ ਕਿ ਹਰ ਇੱਕ ਵੀਰ ਨੂੰ ਤੂੜੀ ਦੇ ਰੇਟਾਂ ਬਾਰੇ ਜਾਣਕਾਰੀ ਪਤਾ ਲੱਗ ਸਕੇ। ਸੋ ਬਹੁਤ ਬਹੁਤ ਧੰਨਵਾਦ।